Punjab ਦੇ ਵਿੱਚ ਦਿਨ ਦਿਹਾੜੇ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਹਨਾਂ ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਇੱਕ ਨੌਜਵਾਨ ਜੂਸ ਵਾਲੀ ਦੁਕਾਨ ਉੱਤੇ ਬੈਠ ਕੇ ਜੂਸ ਪੀਣ ਹੀ ਲੱਗਦਾ ਹੈ ਕਿ ਉਸ ਦੌਰਾਨ ਦਰਜਨਾਂ ਮੁੰਡੇ ਉਸ ਕੋਲ ਪਹੁੰਚਦੇ ਨੇ, ਉਸ ਨੂੰ ਦੁਕਾਨ ਦੇ ਬਾਹਰ ਲੈ ਕੇ ਜਾਂਦੇ ਨੇ, ਖਿੱਚਧੂਹ ਕਰਦੇ ਨੇ ਤੇ ਉਸ ਤੋਂ ਬਾਅਦ ਉਸ ਨੂੰ ਅਗਵਾ ਕਰਕੇ ਅਜਿਹੀ ਖਾਲੀ ਥਾਂ ਉੱਤੇ ਲੈ ਕੇ ਜਾਂਦੇ ਨੇ ਜਿੱਥੇ ਉਸ ਨਾਲ ਬਹੁਤ ਹੀ ਮਾੜਾ ਤਸ਼ੱਦਦ ਕੀਤਾ ਜਾਂਦਾ ਹੈ। ਜੋ ਮੋਟਰਸਾਈਕਲ ਦਾ ਸਲੈਂਸਰ ਹੁੰਦਾ ਹੈ ਉਸਦੇ ਪੈਰਾਂ ਉੱਤੇ ਲਗਾਇਆ ਜਾਂਦਾ ਹੈ, ਉਸਦੇ ਪੈਰਾਂ ਨੂੰ ਅੱਗ ਲਗਾਈ ਜਾਂਦੀ ਹੈ ਤੇ ਇਸ ਤਰ੍ਹਾਂ ਉਸ ਨੂੰ ਤਸ਼ੱਦਦ ਉਸ ਉੱਤੇ ਢਾਈ ਜਾਂਦੀ ਹੈ ਕਿ ਜਿਹੜੇ ਮਾਪੇ ਆ ਉਹ ਵੀ ਇਸ ਚੀਜ਼ ਨੂੰ ਬਿਆਨ ਕਰਦੇ ਹੋਏ ਇੱਕ ਵਾਰ ਜ਼ਰੂਰ ਘਬਰਾਉਂਦੇ ਨੇ। ਇਸ ਸਮੇਂ ਉਹ ਪੀੜਿਤ ਸ਼ਖਸ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਹੈ ਅਤੇ ਉਸ ਦਾ ਇਲਾਜ ਚੱਲ ਰਿਹਾ ਹੈ। ਦਰਅਸਲ ਮਾਪਿਆਂ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇੱਕ ਕੀੜਾ ਬਦਮਾਸ਼ ਨਾਮ ਦੀ ਗੈਂਗ ਹੈ, ਜਿਨ੍ਹਾਂ ਵੱਲੋਂ ਇੱਕ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਦੋ ਵਾਰ ਜਿਹੜੇ ਉਹਨਾਂ ਦੇ ਮੁੰਡੇ ਉੱਤੇ ਹਮਲੇ ਕੀਤੇ ਜਾ ਚੁੱਕੇ ਨੇ, ਪ੍ਰਸ਼ਾਸਨ ਤੱਕ ਪਹੁੰਚ ਕਰ ਚੁੱਕੇ ਨੇ, ਪਰ ਫਿਰ ਵੀ ਹੁਣ ਜਦੋਂ ਇਹ ਆਪਣੀ ਨਾਈਟ ਸ਼ਿਫਟ ਓਵਰ ਕਰਕੇ ਘਰ ਨੂੰ ਵਾਪਸ ਆ ਰਿਹਾ ਹੁੰਦਾ ਹੈ ਤੇ ਰਸਤੇ ਦੇ ਵਿੱਚ ਰੁਕ ਕੇ ਜੂਸ ਪੀ ਰਿਹਾ ਹੁੰਦਾ ਹੈ ਤੇ ਉਸੇ ਦੌਰਾਨ ਇਹਨਾਂ ਕੀੜਾ ਬਦਮਾਸ਼ ਦੇ ਗੁਰਗਿਆਂ ਵੱਲੋਂ ਜਿਹੜਾ ਹੈ ਸਾਡੇ ਮੁੰਡੇ ਉੱਤੇ ਹਮਲਾ ਕੀਤਾ ਜਾਂਦਾ ਹੈ, ਬੁਰੀ ਤਰੀਕੇ ਦੇ ਨਾਲ ਉਸ ਨੂੰ ਮਾਰਿਆ ਜਾਂਦਾ ਹੈ ਅਤੇ ਜਿਸ ਕਰਕੇ ਹੁਣ ਉਹ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਹੈ। ਪ੍ਰਸ਼ਾਸਨ ਤੱਕ ਕਈ ਵਾਰ ਪਹੁੰਚ ਕਰ ਚੁੱਕੇ ਆ, ਪਰ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਤੁਹਾਨੂੰ ਦੱਸ ਦਿੰਦੇ ਕਿ ਪੂਰਾ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ, ਜਿੱਥੇ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਦੂਜੇ ਪਾਸੇ ਮਾਂ ਵੱਲੋਂ ਜਿਹੜੀ ਹੈ ਇਨਸਾਫ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਬਾਬਤ ਪ੍ਰਸ਼ਾਸਨ ਜ਼ਰੂਰ ਧਿਆਨ ਦੇਵੇ ਤੇ ਇਸ ਫਿਲਹਾਲ ਕੀ ਪਿੱਛੇ ਦਾ ਕਾਰਨ ਹੈ, ਕੀ ਨਹੀਂ ਹੈ, ਇਹ ਫਿਲਹਾਲ ਜਾਂਚ ਦਾ ਵਿਸ਼ਾ ਹੈ। ਪਰ ਜੋ ਵੀਡੀਓ ਸਾਹਮਣੇ ਆਈ ਹੈ, ਜਿਸ ਤਰ੍ਹਾਂ ਉਸ ਨੌਜਵਾਨ ਉੱਤੇ ਤਸ਼ੱਦਦ ਢਾਂਦੇ ਹੋਏ ਨਜ਼ਰ ਆ ਰਹੇ ਨੇ, ਕਿਤੇ ਨਾ ਕਿਤੇ ਪ੍ਰਸ਼ਾਸਨ ਉੱਤੇ ਵੀ ਵੱਡੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ ਕਿ ਕਿਸ ਤਰ੍ਹਾਂ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ ਤੇ ਪ੍ਰਸ਼ਾਸਨ ਦੇ ਹੱਥ ਇਸ ਬਾਬਤ ਦੇ ਵਿੱਚ ਜਿਹੜੇ ਨੇ ਖਾਲੀ ਨਜ਼ਰ ਆ ਰਹੇ ਨੇ। ਤਾਂ ਪੀੜਤ ਮਾਂ ਜਿਹੜੀ ਇਸ ਪੂਰੇ ਘਟਨਾਕ੍ਰਮ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੀ ਨਜ਼ਰ ਆ ਰਹੀ ਹੈ, ਪ੍ਰਸ਼ਾਸਨ ਕਿਸ ਤਰ੍ਹਾਂ ਕਾਰਵਾਈ ਕਰ ਰਹੀ ਹੈ।
ਸੁਖਜੀਤ ਸਿੰਘ ਵਾਸੀ ਸੁੰਦਰ ਨਗਰ ਦੇ ਲੜਕੇ ਦੀ ਕੁੱਟਮਾਰ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਉਸ ਦੇ ਵਿੱਚ ਸੁਖਜੀਤ ਸਿੰਘ ਜਿਹੜਾ ਇਸ ਟਾਈਮ ਮੈਡੀਕਲ ਕਾਲਜ ਵਿੱਚ ਐਡਮਿਟ ਹੈ ਤੇ ਜਿਸ ਨੇ ਆਪਦੀ ਬਿਆਨਾਂ 'ਚ ਦੱਸਿਆ ਕਿ ਸਵੇਰੇ ਜਦੋਂ ਉਹ ਇੱਥੇ ਮੈਡੀਕਲ ਕਾਲਜ ਵਿਖੇ ਵਿੱਚ ਹੀ ਐਜ਼ ਅ ਫੋਰਥ ਕਲਾਸ ਦਾ ਕੰਮ ਕਰਦਾ ਹੈ, ਆਪਦੀ ਡਿਊਟੀ ਆਫ ਕਰਨ ਤੋਂ ਬਾਅਦ ਸਵੇਰੇ 9 ਵਜੇ ਜਦੋਂ ਘਰੇ ਵਾਪਸ ਜਾ ਰਿਹਾ ਸੀ ਤਾਂ ਮੈਡੀਕਲ ਕਾਲਜ ਦੇ ਬਾਹਰ ਹੀ ਇੱਕ ਕਾਰ, ਸਵਿਫਟ ਕਾਰ ਅਤੇ ਮੋਟਰਸਾਈਕਲ ਤੇ ਕੋਈ 8-9 ਲੜਕੇ ਆਏ, ਜਿਹੜੇ ਇਸ ਨਾਲ ਬਹਿਸ ਕਰਨ ਲੱਗ ਪਏ ਅਤੇ ਇਸ ਨੂੰ ਆਪਦੀ ਗੱਡੀ ਵਿੱਚ ਬਿਠਾ ਕੇ ਲੈ ਗਏ ਤੇ ਬਾਅਦ ਦੇ ਵਿੱਚ ਇਸ ਦੀ ਕੁੱਟਮਾਰ ਕਰਕੇ ਉਹਨਾਂ ਨੇ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਇਹਨੂੰ ਉਤਾਰ ਦਿੱਤਾ ਤੇ ਜਦੋਂ ਇਸ ਦੇ ਉਸ ਤੋਂ ਬਾਅਦ ਉਤਾਰਨ ਤੋਂ ਬਾਅਦ ਇਹਦੀ ਕਾਫੀ ਕੁੱਟਮਾਰ ਕੀਤੀ ਤੇ ਇਹ ਦੁਬਾਰਾ ਇੱਥੇ ਹਸਪੀਟਲ ਐਡਮਿਟ ਹੋ ਗਿਆ। ਤੇ ਇਹ ਜਿਹੜੀ ਇਸ ਦੇ ਵਿੱਚ ਜਿਹੜੀ ਦੇਖਣ 'ਚ ਗੱਲ ਇਹ ਵੀ ਇਸ ਦਾ ਪਹਿਲਾਂ ਹੀ ਇਹਨਾਂ ਦਾ ਕਿਸੇ ਨਾ ਕਿਸੇ ਗੱਲ ਤੋਂ ਕੋਈ ਤਕਰਾਰ ਚੱਲ ਰਿਹਾ ਸੀ, ਜਿਨ੍ਹਾਂ ਨੇ ਇਸ ਕਰਕੇ ਇਹ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਜਿਹੜੀ ਪੁਲਿਸ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਹਨਾਂ ਦੋਸ਼ੀਆਂ ਨੂੰ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਛੇਤੀ ਹੀ ਗ੍ਰਿਫਤਾਰ ਕੀਤਾ ਜਾਵੇਗਾ।
ਜਸਵੀਰ ਕੌਰ।
ਕੀ ਗੱਲ ਹੋਈ ਹੈ ਜੀ ਤੁਹਾਡੇ ਬੱਚੇ ਨਾਲ?
ਉਹ ਮੇਰਾ ਬੇਟਾ ਨਾ ਜੀ ਮੈਡੀਕਲ ਚੋਂ ਜਾ ਰਿਹਾ ਸੀਗਾ, ਡਿਊਟੀ ਸੀ ਉਹਦੀ, ਨਾਈਟ ਡਿਊਟੀ ਸੀ, ਘਰ ਜਾ ਰਿਹਾ ਸੀਗਾ ਉਹ ਤੇ ਉਹ ਜੂਸ ਵਾਲੀ ਦੁਕਾਨ ਤੇ ਖੜ ਗਿਆ, ਜੂਸ ਪੀਣ ਵਾਸਤੇ ਬੈਠ ਗਿਆ ਉੱਥੇ। ਇਹ 15-20 ਜਣੇ ਆਏ, ਉੱਥੇ ਆ ਕੇ ਪਹਿਲਾਂ ਤਾਂ ਉਹਨੂੰ ਖਿੱਚਿਆ, ਖਿੱਚ ਕੇ ਉਹਨੂੰ ਬਾਹਰ ਉਹਦੀ ਕੁੱਟਮਾਰ ਬਹੁਤ ਜ਼ਿਆਦਾ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਉਹਨੂੰ ਚੱਕ ਕੇ ਲੈ ਗਏ। ਪਰ ਉਹ ਮੇਰੇ ਬੇਟਾ ਜਿਵੇਂ ਸਾਨੂੰ ਦੱਸ ਰਿਹਾ ਗਾ, ਕਹਿੰਦਾ ਵੀ ਉਹ ਕਹਿ ਰਹੇ ਸੀ ਵੀ ਭੋਲੂ ਵਾਲੇ ਰੋਡ ਤੇ ਲੈ ਕੇ ਚੱਲੋ ਇਹਨੂੰ, ਭੋਲੂ ਵਾਲੇ ਰੋਡ ਤੇ ਲੈ ਕੇ ਚੱਲੋ ਇਹਨੂੰ। ਭੋਲੂ ਵਾਲੇ ਰੋਡ ਤੇ ਲੈ ਗਏ, ਕਿਤੇ ਉੱਥੇ ਘਰ ਘੁਰ ਪਿਆ ਕਿਸੇ ਦਾ ਪੁਰਾਣਾ, ਉੱਥੇ ਲੈ ਗਏ। ਉੱਥੇ ਲਿਜਾ ਕੇ ਇਹਦੀ ਨਾਲ ਤਾਂ ਕੁੱਟਮਾਰ ਕੀਤੀ ਬਹੁਤ ਜ਼ਿਆਦਾ, ਨਾਲੇ ਉੱਥੇ ਅੱਗ ਲਾ ਕੇ ਕਹਿੰਦੇ ਇਹਨੂੰ ਸਾੜਾਂਗੇ ਤੇ ਪੈਰ ਇਹਦੇ ਸਲੈਂਸਰਾਂ ਨਾਲ ਲਾ ਕੇ ਸਾੜੇ ਆਗੇ। ਤੇ ਇਹਨਾਂ ਨੇ ਕੀੜੇ ਨੂੰ ਵੀਡੀਓ ਕਾਲ ਲਾ ਕੇ ਦਿਖਾਇਆ ਵੀ ਆਹ ਅਸੀਂ ਚੱਕ ਲਿਆਂਦਾ ਵਾ। ਹਾਂਜੀ, ਪਹਿਲਾਂ ਮੇਰੇ ਬੇਟੇ ਦੀ ਦੀਵਾਲੀ ਤੇ ਇਸੇ ਦੀ ਵੱਡੇ ਦੀ ਇਹਨਾਂ ਨੇ ਇਕੱਲੇ ਨੂੰ ਘੇਰ ਕੇ ਉਦੋਂ ਇਹਨਾਂ ਨੇ ਕੁੱਟਿਆ ਹੀ, ਸਿਰ 'ਚ ਸੱਟਾਂ ਮਾਰੀਆਂ ਸੀ, ਚੰਡੀਗੜ੍ਹ ਦਾਖਲ ਰਿਹਾ। ਉਦੋਂ ਬਾਅਦ 'ਚ ਮੇਰੇ ਛੋਟੇ ਬੇਟੇ ਨੂੰ ਚੱਕ ਕੇ ਲੈ ਗਏ ਜਹਾਜ਼ ਗਰਾਊਂਡ 'ਚ, ਉਹਦੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ। ਉਦੋਂ ਚੱਲ ਅਸੀਂ ਮੌਕੇ ਤੇ ਪੁਲਿਸ ਨੂੰ ਫੋਨ ਕਰਤਾ, ਸੀਏ ਵਾਲੇ ਪਹੁੰਚ ਗਏ, ਮੁਲਾਜ਼ਮ ਪਹੁੰਚ ਗਏ, ਤਾਂ ਇਹ ਜਹਾਜ਼ ਗਰਾਊਂਡ 'ਚੋਂ ਛੱਡ ਕੇ ਭੱਜੇ ਸੀ। ਆਹ ਤੀਜਾ ਹੱਲਾ ਫੇਰ ਹੋ ਗਿਆ।
ਕੀ ਕਾਰਨ ਹੈ, ਕਿਉਂ ਤੁਹਾਡੇ ਬੇਟਿਆਂ ਨੂੰ ਕਿਉਂ ਕੁੱਟਮਾਰ ਕਿਉਂ ਕਰਦੇ ਆ?
ਸਰ, ਹੁਣ ਕਾਰਨ ਤਾਂ ਆਪਾਂ ਨੂੰ ਇਹ ਪਤਾ ਨਹੀਂ ਹੁਣ ਕਿਉਂ ਕੁੱਟਮਾਰ ਕਰਦੇ ਆ, ਪਰ ਇਹ ਤਾਂ ਬਹੁਤ ਚਿਰ ਦੇ ਐਂ ਕਰੀ ਜਾਂਦੇ ਆ ਸਾਡੇ ਨਾਲ।
ਕੀ ਮੰਗ ਕਰਦੇ?
ਮੰਗ ਤਾਂ ਜੀ ਇਹੀ ਆ ਵੀ ਇਹਨਾਂ ਤੇ ਸਖਤ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਤਾਂ ਜਦੋਂ ਕਦੋਂ ਇਕੱਲੇ ਨੂੰ ਟਿਕਾ ਲੈਂਦੇ ਆ, ਜਦੋਂ ਕਦੋਂ ਇਕੱਲੇ ਨੂੰ ਘੇਰ ਕੇ ਕੁੱਟਦੇ ਆ।
ਕੌਣ ਲੋਕ ਨੇ, ਕੋਈ ਹੈ ਪਤਾ ਜਾਣਕਾਰੀ ਹੈ?
ਹਾਂਜੀ, ਪਤਾ ਗਾ।
ਕੌਣ ਨੇ?
ਇਹ ਬਸ ਕੀੜੇ ਦੇ ਬੰਦੇ।
ਕੀੜਾ ਕੌਣ, ਕੋਈ ਬਦਮਾਸ਼?
ਕੀੜਾ, ਹਾਂਜੀ, ਕੀੜਾ ਬਦਮਾਸ਼ ਆ।